ਮਾਝਾ ਵਰਲਡਵਾਈਡ ਨਾਲ ਜੁੜੇ ਆਪ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਵੀਡੀਓ ਵਿੱਚ ਅੱਜ ਖਾਸ ਤੌਰ ਤੇ ਗੱਲਬਾਤ ਕਰਨ ਲੱਗੇ ਹਾਂ ਪੰਜ ਕਹਾਣੀਆਂ ਦੀਆਂ ਪੜ੍ਹਨਯੋਗ ਕਿਤਾਬਾਂ ਦੇ ਬਾਰੇ। ਆਓ ਵੀਡੀਓ ਸ਼ੁਰੂ ਕਰਦੇ ਹਾਂ। ਜਿਹੜੀ ਕਿਤਾਬ ਦਾ ਜ਼ਿਕਰ ਮੈਂ ਸਭ ਤੋਂ ਪਹਿਲਾਂ ਕਰਨ ਲੱਗਿਆ, ਦਰਅਸਲ ਇਹ ਬਹੁਤ ਹੀ ਸਤਿਕਾਰਤ ਸਤਿਕਾਰਯੋਗ ਸ਼ਖਸੀਅਤ, ਜਿਨ੍ਹਾਂ ਨੇ ਸਾਹਿਤ ਦੇ ਖੇਤਰ ਵਿੱਚ ਬਹੁਤ ਨਾਮਣਾ ਖੱਟਿਆ, ਰਾਮ ਸਰੂਪ ਅਣਖੀ ਦੁਆਰਾ ਲਿਖਤ ਕਹਾਣੀਆਂ ਦੀ ਕਿਤਾਬ ਹੈ, ਜਿਸ ਨੂੰ ਬੇਅੰਤ ਬਾਜਵਾ ਹੋਰਾਂ ਨੇ ਸੰਪਾਦਿਤ ਕੀਤਾ ਹੈ। ਔਰ ਇਹ ਤਕਰੀਬਨ ਇਸ ਕਿਤਾਬ ਦੇ ਵਿੱਚ ਇੱਕ ਸੌ ਚੁਤਾਲੀ ਪੰਨੇ ਆ ਤੇ ਇੱਕ ਸੌ ਚੁਤਾਲੀ ਪੰਨਿਆਂ ਉੱਤੇ ਇੱਕੀ ਕਹਾਣੀਆਂ ਹੈ। ਕਿਤਾਬ ਦਾ ਨਾਂ ਆ ਬਘੇਲੋ ਸਾਧਨੀ ਤੇ ਔਰਤਾਂ ਨਾਲ ਸੰਬੰਧਿਤ ਇੱਕੀ ਚਰਚਿਤ ਕਹਾਣੀਆਂ। ਸੋ ਇੱਥੋਂ ਅੰਦਾਜ਼ਾ ਲਾ ਸਕਦੇ ਹਾਂ ਕਿ ਇੱਕੀ ਦੀਆਂ ਇੱਕੀ ਕਹਾਣੀਆਂ ਜਿਹੜੀਆਂ ਨੇ ਔਰਤ ਦੇ ਜਨਜੀਵਨ ਜਾਂ ਉਹਦੇ ਜੀਵਨ ਸੰਘਰਸ਼ ਦੇ ਨਾਲ ਜੁੜੀਆਂ ਹੋਈਆਂ ਨੇ। ਭਾਵੇਂ ਕਿ ਇਹ ਕਹਾਣੀਆਂ ਉਸ ਵੇਲੇ ਦੀਆਂ ਨੇ ਜਦੋਂ ਔਰਤ ਦੀ ਸਥਿਤੀ ਸਮਾਜ ਵਿੱਚ ਬਦ ਤੋਂ ਬੱਤਰ ਹੁੰਦੀ ਸੀ, ਪਰ ਜੇ ਇੱਕੀਵੀਂ ਸਦੀ ਵਿੱਚ ਆ ਕੇ ਵੀ ਇਹਨਾਂ ਕਹਾਣੀਆਂ ਨੂੰ ਪੜ੍ਹਦੇ ਹਾਂ ਤਾਂ ਕਿਤੇ ਨਾ ਕਿਤੇ ਅਜਿਹੇ ਹੀ ਕਿਰਦਾਰ ਸਾਡੇ ਜ਼ਿਹਨ ਦੇ ਵਿੱਚ ਉੱਭਰ ਆਉਂਦੇ ਆ, ਜਿਨ੍ਹਾਂ ਦੀ ਸ਼ਕਲ ਸੂਰਤ ਜਾਂ ਜਿਨ੍ਹਾਂ ਦਾ ਖਿਆਲ ਅਸੀਂ ਕਿਤੇ ਨਾ ਕਿਤੇ ਉਹਨਾਂ ਨੂੰ ਦੇਖਿਆ ਹੋਇਆ ਹੈ ਕਿਸੇ ਰੂਪ ਦੇ ਵਿੱਚ, ਜਾਂ ਕੁਝ ਔਰਤਾਂ ਅੱਜ ਵੀ ਜੋ ਉੱਦਾਂ ਦੀ ਹੀ ਜ਼ਿੰਦਗੀ ਜਿਉ ਰਹੀਆਂ ਨੇ, ਭਾਵੇਂ ਕਿ ਇੱਕੀਵੀਂ ਸਦੀ ਵਿੱਚ ਨੇ। ਜਿਹੜੀ ਅੱਜ ਤੋਂ ਚਾਲੀ ਪੰਜਾਹ ਸੌ ਸਾਲ ਪਹਿਲਾਂ ਜੋ ਔਰਤ ਦੀ ਸਥਿਤੀ ਸੀ, ਅੱਜ ਵੀ ਕਿਤੇ ਨਾ ਕਿਤੇ ਅਜਿਹੇ ਕਿਰਦਾਰ ਵੇਖਣ ਨੂੰ ਮਿਲਦੇ ਆ। ਬੇਅੰਤ ਬਾਜਵਾ ਨੇ ਇਸ ਕਿਤਾਬ ਨੂੰ ਸੰਪਾਦਿਤ ਕੀਤਾ ਆ ਔਰ ਇਹ ਰਾਮ ਸਰੂਪ ਅਣਖੀ ਸਾਹਿਤ ਸਭਾ ਰਜਿਸਟਰਡ ਧੌਲਾ ਦੇ ਪ੍ਰਧਾਨ ਵੀ ਨੇ। ਕਿਤਾਬ ਸਮਰਪਣ ਕੀਤੀ ਹੋਈ ਹੈ ਰਾਮ ਸਰੂਪ ਅਣਖੀ ਸਾਹਿਤ ਸਭਾ ਧੌਲਾ ਦੇ ਮੈਂਬਰਾਂ ਦੇ ਨਾਮ। ਕੁੱਲ ਕਹਾਣੀਆਂ ਜਿਹੜੀਆਂ, ਹਰ ਕਹਾਣੀ ਆਪਣੀ ਮਿਸਾਲ ਆਪ ਹੈਗੀ ਹੈ। ਕੁੱਲ ਮਿਲਾ ਕੇ ਕਹਿ ਸਕਦੇ ਹਾਂ ਕਿ ਇਹ ਕਿਤਾਬ ਪੜ੍ਹਨ ਯੋਗ ਹੈ। ਕਿਤਾਬ ਨੂੰ ਪ੍ਰਕਾਸ਼ਿਤ ਕੀਤਾ ਹੈ ਤਰਕ ਭਾਰਤੀ ਪ੍ਰਕਾਸ਼ਨ ਨੇ ਤੇ ਇਹ ਕਿਤਾਬ ਵੀਹ ਸੌ ਵੀਹ ਦੇ ਵਿੱਚ ਪ੍ਰਕਾਸ਼ਿਤ ਕੀਤੀ ਗਈ ਸੀ। ਇਹ ਕਿਤਾਬ ਵਾਕਈ ਪੜ੍ਹਨ ਯੋਗ ਹੈ। ਦੂਜੇ ਨੰਬਰ ਤੇ ਜਿਸ ਕਿਤਾਬ ਦੀ ਗੱਲ ਕਰਨ ਲੱਗੇ ਹਾਂ, ਇਹ ਕਿਤਾਬ ਸ੍ਰੀ ਵਰਿੰਦਰ ਆਜ਼ਾਦ ਹੋਣਾ ਵੱਲੋਂ ਲਿਖੀ ਹੋਈ ਹੈ, ਜੋ ਕਿ ਇੱਕ ਲੰਮੇ ਸਮੇਂ ਤੋਂ ਬਤੌਰ ਲੇਖਕ ਅਤੇ ਪੱਤਰਕਾਰੀ ਦੇ ਖੇਤਰ ਵਿੱਚ ਆਪਣਾ ਕੰਮ ਕਰ ਰਹੇ ਨੇ, ਕਾਰਜ ਕਰ ਰਹੇ ਨੇ। ਕਿਤਾਬ ਦਾ ਨਾਂ ਆ ਤਿੜਕੇ ਰਿਸ਼ਤੇ। ਇਹ ਕਿਤਾਬ ਰੂਹਾਨੀ ਪ੍ਰਕਾਸ਼ਨ ਵੱਲੋਂ ਪ੍ਰਕਾਸ਼ਿਤ ਕੀਤੀ ਗਈ ਹੈ ਤੇ ਇਹ ਕਿਤਾਬ ਭਾਸ਼ਾ ਵਿਭਾਗ ਪੰਜਾਬ ਦੇ ਸਹਿਯੋਗ ਨਾਲ ਪ੍ਰਕਾਸ਼ਿਤ ਹੋਈ ਸੀ। ਸਾਲ ਦੋ ਹਜ਼ਾਰ ਸੋਲਾਂ ਵਿੱਚ ਇਹ ਕਿਤਾਬ ਦਾ ਐਡੀਸ਼ਨ ਛਪਿਆ। ਕਿਤਾਬ ਦੇ ਕੁੱਲ ਪੰਨੇ ਇੱਕ ਸੌ ਅਠਾਈ ਆ, ਕੁੱਲ ਕਹਾਣੀਆਂ ਚੌਦਾਂ ਆ। ਲੇਖਕ ਨੇ ਇਹ ਕਿਤਾਬ ਆਪਣੀ ਬੇਟੀ ਪ੍ਰਿਯੰਕਾ ਦੇ ਨਾਮ ਸਮਰਪਣ ਕੀਤੀ ਹੈ। ਚੌਦਾਂ ਕਹਾਣੀਆਂ ਦੇ ਵਿਸ਼ਾ ਵਸਤੂ ਦੀ ਗੱਲ ਕਰੀਏ ਤਾਂ ਪਰਿਵਾਰਕ ਅਤੇ ਰਿਸ਼ਤਿਆਂ ਦੇ ਵਿੱਚ ਆ ਰਹੀ ਗਿਰਾਵਟ ਦੇ ਇਰਦ ਗਿਰਦ ਇਹ ਕਹਾਣੀਆਂ ਘੁੰਮਦੀਆਂ ਆ। ਇਹਨਾਂ ਕਹਾਣੀਆਂ ਦੇ ਜ਼ਿਆਦਾਤਰ ਪਾਤਰ ਜਿਹੜੇ ਨੇ ਉਹ ਮਿਹਨਤਕਸ਼ ਮਜ਼ਦੂਰ ਜਾਂ ਕਾਮੇ ਕਿਸਮ ਦੇ ਆ। ਹਰ ਕਹਾਣੀ ਆਪਣੀ ਮਿਸਾਲ ਆਪ ਹੈ। ਸਾਰੀਆਂ ਕਹਾਣੀਆਂ ਪੜ੍ਹਨ ਯੋਗ ਹੈ ਤੇ ਬਿਨਾਂ ਸ਼ੱਕ ਇਹ ਕਹਾਣੀਆਂ ਵੱਡ ਆਕਾਰੀ ਵੀ ਨੇ। ਇੱਕ ਦੋ ਛੋਟੀਆਂ ਕਹਾਣੀਆਂ ਹੈਗੀਆਂ ਨੇ, ਪਰ ਜ਼ਿਆਦਾ ਕਹਾਣੀਆਂ ਜਿਹੜੀਆਂ ਨੇ ਉਹ ਲੰਮੀਆਂ ਨੇ, ਪਰ ਕਹਾਣੀਆਂ ਸਾਰੀਆਂ ਹੀ ਸੁਆਦਲੀਆਂ ਨੇ, ਕਿਉਂਕਿ ਇਹਦੇ ਵਿੱਚ ਪਾਤਰ ਜਾਂ ਘਟਨਾਵਾਂ ਕਿਤੇ ਨਾ ਕਿਤੇ ਅਸੀਂ ਮਹਿਸੂਸ ਕਰਦੇ ਹਾਂ ਕਿ ਸਾਡੇ ਆਲੇ ਦੁਆਲੇ ਹੀ ਵਾਪਰ ਰਹੀਆਂ ਨੇ। ਕੁੱਲ ਮਿਲਾ ਕੇ ਕਿਤਾਬ ਪੜ੍ਹਨ ਯੋਗ ਹੈ।
ਤੀਸਰੇ ਨੰਬਰ ਤੇ ਦੋਸਤੋ ਜ਼ਿਕਰ ਹੈ ਨਾਟਕਕਾਰ, ਗਲਪਕਾਰ ਤੇ ਬੁੱਧੀਜੀਵੀ ਸੰਤ ਸਿੰਘ ਸੇਖੋਂ ਦੁਆਰਾ ਲਿਖਤ ਕਹਾਣੀਆਂ ਦੀ ਕਿਤਾਬ ਹੈ। ਇਸ ਕਿਤਾਬ ਦਾ ਨਾਂ ਹੈ ਪੇਮੀ ਦੇ ਨਿਆਣੇ ਤੇ ਹੋਰ ਕਹਾਣੀਆਂ। ਸੰਤ ਸਿੰਘ ਸੇਖੋਂ ਇਹਦੇ Author ਨੇ, ਲੇਖਕ ਨੇ ਤੇ ਕਿਤਾਬ ਨੂੰ ਸੰਪਾਦਿਤ ਕੀਤਾ ਆ ਤੇਜਵੰਤ ਸਿੰਘ ਗਿੱਲ ਨੇ। ਚੇਤਨਾ ਪ੍ਰਕਾਸ਼ਨ ਲੁਧਿਆਣਾ ਵੱਲੋਂ ਇਸ ਕਿਤਾਬ ਨੂੰ ਵੀਹ ਸੌ ਵੀਹ ਵਿੱਚ ਪ੍ਰਕਾਸ਼ਿਤ ਕੀਤਾ ਗਿਆ ਸੀਗਾ। ਪਹਿਲੀ ਕਿਤਾਬ ਬਘੇਲੋ ਸਾਧਨੀ ਦੇ ਵਾਂਗ ਇਹਦੇ ਵੀ ਇੱਕ ਸੌ ਤੇ ਚੁਤਾਲੀ ਪੰਨੇ ਆ, ਪਰ ਇਸ ਕਿਤਾਬ ਦੇ ਵਿੱਚ ਪੰਦਰਾਂ ਕਹਾਣੀਆਂ ਨੇ। ਹੁਣ ਇਹ ਪੰਦਰਾਂ ਕਹਾਣੀਆਂ ਜਿਹੜੀਆਂ ਨੇ ਉਹ ਕਿੱਥੋਂ ਲਈਆਂ ਗਈਆਂ ਸੰਪਾਦਕ ਨੇ, ਤੇ ਇਹਦੇ ਬਾਰੇ ਉਹ ਦੱਸਦਾ ਆ ਕਿ ਸੇਖੋਂ ਸਾਹਿਬ ਦੀਆਂ ਪੰਜ ਕਹਾਣੀ ਸੰਗ੍ਰਹਿ ਕਿਤਾਬਾਂ, ਜਿਹਦੇ ਵਿੱਚ ਅੱਧੀ ਵਾਟ, ਕਾਮੇ ਤੇ ਯੋਧੇ, ਸਮਾਚਾਰ, ਸਿਆਣਪਾਂ ਤੇ ਤੀਜਾ ਪੈਰ, ਇਹ ਪੰਜ ਕਹਾਣੀ ਸੰਗ੍ਰਹਿ ਜੋ ਉਹਨਾਂ ਨੇ ਲਿਖੇ ਸੀ, ਉਹਦੇ ਵਿੱਚੋਂ ਇਹ ਪੰਦਰਾਂ ਕਹਾਣੀਆਂ ਚੁਣੀਆਂ ਗਈਆਂ ਨੇ। ਸਾਰੀਆਂ ਕਹਾਣੀਆਂ ਬਹੁਤ ਹੀ ਭਾਵਪੂਰਤ ਨੇ ਤੇ ਆਪੋ ਆਪਣੇ ਵਿਸ਼ੇ ਦੇ ਵਿੱਚ ਮੁਕੰਮਲ ਕਹਾਣੀਆਂ ਹੈਗੀਆਂ ਨੇ। ਕੁੱਲ ਮਿਲਾ ਕੇ ਇਹ ਕਿਤਾਬ ਵਾਕਈ ਪੜ੍ਹਨ ਯੋਗ ਹੈ ਤੇ ਖਾਸ ਤੌਰ ਤੇ ਜੋ ਕਹਾਣੀਆਂ ਪੜ੍ਹਨ ਦੇ ਸ਼ੌਕੀਨ ਹੈਗੇ ਨੇ। ਹਾਂ, ਬਘੇਲੋ ਸਾਧਨੀ ਦੇ ਮੁਕਾਬਲੇ ਇਹ ਕਿਤਾਬ ਜਿਹੜੀ ਹੈ ਥੋੜ੍ਹੀਆਂ ਇਹਦੀਆਂ ਕਹਾਣੀਆਂ ਥੋੜ੍ਹੀਆਂ ਵੱਡੀਆਂ ਨੇ, ਵੱਡੇ ਆਕਾਰ ਦੀਆਂ ਨੇ, ਪਰ ਫਿਰ ਵੀ ਸਾਰੀਆਂ ਕਹਾਣੀਆਂ ਵਿਸ਼ੇ ਔਰ ਵਸਤੂ ਦੇ ਨਾਲ ਬਹੁਤ ਚੰਗੀ ਤਰ੍ਹਾਂ ਨਿਆਂ ਕਰਦੀਆਂ ਹੈ। ਚੌਥੇ ਨੰਬਰ ਤੇ ਜਿਸ ਕਿਤਾਬ ਦੀ ਗੱਲ ਕਰਨ ਲੱਗਿਆ, ਅਵਤਾਰ ਸਿੰਘ ਓਠੀ ਹੋਣਾ ਵੱਲੋਂ ਲਿਖੀ ਹੋਈ ਕਿਤਾਬ ਹੈ ਜਿਸ ਦਾ ਨਾਮ ਹੈ ਖਾਲਸ। ਇਹ ਕਿਤਾਬ ਪਹਿਲੀ ਵਾਰੀ ਸਾਲ ਉੱਨੀ ਸੌ ਨੜਿਨਵੇਂ ਵਿੱਚ ਪ੍ਰਕਾਸ਼ਿਤ ਹੋਈ ਸੀ। ਦੂਸਰਾ ਐਡੀਸ਼ਨ ਜਿਹੜਾ ਆ ਹਾਲ ਵਿੱਚ ਹੀ ਸਾਲ ਦੋ ਹਜ਼ਾਰ ਬਾਈ ਵਿੱਚ ਪ੍ਰਕਾਸ਼ਿਤ ਹੋਇਆ, ਜਿਸ ਨੂੰ ਚੇਤਨਾ ਪ੍ਰਕਾਸ਼ਨ ਵੱਲੋਂ ਪ੍ਰਕਾਸ਼ਿਤ ਕੀਤਾ ਗਿਆ ਹੈ। ਕਿਤਾਬ ਦੇ ਕੁੱਲ ਪੰਨਿਆਂ ਦੀ ਗੱਲ ਕਰੀਏ ਤਾਂ ਇੱਕ ਸੌ ਵੀਹ ਸਫ਼ੇ ਆ ਤੇ ਲੇਖਕ ਨੇ ਇਹ ਕਿਤਾਬ ਸਮਰਪਣ ਕੀਤੀ ਹੈ ਕਿਸਾਨ ਸੰਘਰਸ਼ ਦੇ ਸਿਰੜੀ ਯੋਧਿਆਂ ਦੇ ਨਾਮ। ਤੇ ਕਿਤਾਬ ਦੀਆਂ ਕੁੱਲ ਕਹਾਣੀਆਂ ਦੀ ਗੱਲ ਕਰੀਏ ਤਾਂ ਅੱਠ ਕਹਾਣੀਆਂ ਆ, ਸੋ ਇੱਕ ਸੌ ਵੀਹ ਪੇਜਾਂ ਉੱਤੇ ਅੱਠ ਕਹਾਣੀਆਂ, ਅੰਦਾਜ਼ਾ ਲਾ ਸਕਦੇ ਆ ਕਿ ਇਹ ਕਹਾਣੀਆਂ ਵੀ ਤਿੜਕੇ ਰਿਸ਼ਤੇ ਕਿਤਾਬ ਵਾਂਗੂ ਵੱਡ ਆਕਾਰੀ ਵੱਡ ਆਕਾਰੀ ਕਹਾਣੀਆਂ ਹੈਗੀਆਂ। ਉਹਦੇ ਨਾਲ ਕਿਉਂਕਿ ਵੀਹਵੀਂ ਸਦੀ ਦੇ ਵਿੱਚ ਅਸੀਂ ਗੱਲ ਕਰੀਏ ਤਾਂ ਪੰਜਾਬ ਦੀ ਧਰਤੀ ਨੇ ਦੋ ਵੱਡੇ ਸੰਤਾਪ ਆਪਣੇ ਪਿੰਡੇ ਤੇ ਹੰਢਾਇਆ, ਇੱਕ ਸੰਨ ਉੱਨੀ ਸੌ ਸੰਤਾਲੀ ਵਾਲਾ ਤੇ ਦੂਸਰਾ ਜੂਨ ਉੱਨੀ ਸੌ ਚੁਰਾਸੀ ਵਾਲਾ। ਇਹਨਾਂ ਦੋਨਾਂ ਸੰਤਾਪਾਂ ਦੇ ਇਰਦ ਗਿਰਦ ਇਹ ਕਹਾਣੀਆਂ ਘੁੰਮਦੀਆਂ ਹੈ। ਇਸ ਤੋਂ ਇਲਾਵਾ ਕਿਸਾਨੀ ਸੰਘਰਸ਼, ਸਤਿਕਾਰ ਕਮੇਟੀਆਂ ਅਤੇ ਧਾਰਮਿਕ ਮਸਲਿਆਂ ਬਾਰੇ, ਹਸਪਤਾਲਾਂ ਵਿੱਚ ਡਾਕਟਰੀ ਲੁੱਟ ਖਸੁੱਟ ਬਾਰੇ, ਦਲਿਤ ਭਾਈਚਾਰੇ ਨਾਲ ਜੁੜੀਆਂ ਕਹਾਣੀਆਂ, ਅਖੌਤੀ ਡੇਰਾਵਾਦ ਅਤੇ ਜਾਇਜ਼ ਜਾਂ ਨਜਾਇਜ਼ ਢੰਗ ਤਰੀਕੇ ਨਾਲ ਪੰਜਾਬੀਆਂ ਦੇ ਵਿਦੇਸ਼ ਜਾਣ ਸੰਬੰਧੀ ਹੋਰ ਕਈ ਅਹਿਮ ਵਿਸ਼ੇ ਇਹਨਾਂ ਕਹਾਣੀਆਂ ਵਿੱਚ ਛੋਹੇ ਗਏ ਆ। ਇਹ ਕਹਾਣੀ ਜਿਹੜੀ ਹੈ ਜਦੋਂ ਪਾਠਕ ਪੜ੍ਹਦਾ ਆ, ਉਹਦੀ ਇੱਕ ਰੌਚਕਤਾ ਤੇ ਉਹਦੇ ਅੰਦਰ ਇੱਕ ਦਰਦ ਜਿਹੜਾ ਕਹਾਣੀ ਅੰਦਰ ਛੁਪਿਆ ਹੋਇਆ ਆ, ਉਹ ਪਾਠਕ ਮਹਿਸੂਸ ਕਰ ਸਕਦਾ ਆ। ਕੁੱਲ ਮਿਲਾ ਕੇ ਇਹ ਕਿਤਾਬ ਵਾਕਈ ਹੀ ਪੜ੍ਹਨ ਯੋਗ ਹੈ। ਪੰਜਵੇਂ ਨੰਬਰ ਤੇ ਮੈਂ ਜ਼ਿਕਰ ਕਰਨ ਜਾ ਰਿਹਾ ਪੰਜਾਬੀ ਲੋਕਧਾਰਾ ਤੇ ਬਹੁਤ ਹੀ ਖੂਬਸੂਰਤ ਤੇ ਬਹੁਤ ਸਟੀਕ ਕੰਮ ਕਰਨ ਵਾਲੀ ਸ਼ਖਸੀਅਤ ਡਾਕਟਰ ਸੁਹਿੰਦਰ ਸਿੰਘ ਵਣਜਾਰਾ ਬੇਦੀ ਦੁਆਰਾ ਲਿਖਤ ਕਿਤਾਬ ਜਿਸ ਦਾ ਨਾਂ ਆ ਪੰਜਾਬ ਦੀਆਂ ਲੋਕ ਕਹਾਣੀਆਂ। ਇਹਦੀ ਕਿਤਾਬ ਦੀ ਖਾਸੀਅਤ ਹੈ ਕਿ ਇਹਦੇ ਵਿੱਚ ਸਾਨੂੰ ਆਪਣੇ ਪਿਛਲੇ ਪੰਜਾਬ ਦੀ ਜਾਂ ਪਿਛਲੇ ਸਮੇਂ ਦੇ ਬਹੁਤ ਸਾਰੇ ਪੰਜਾਬੀ ਦੇ ਸ਼ਬਦ ਪੜ੍ਹਨ ਸੁਣਨ ਨੂੰ ਮਿਲਦੇ ਆ। ਵੈਸੇ ਇਹ ਜ਼ਿਕਰ ਹੈ ਕਿ ਧਣੀ ਪੋਠੋਹਾਰ ਦੇ ਇਲਾਕੇ ਦੀਆਂ ਇਹ ਲੋਕ ਕਹਾਣੀਆਂ ਹੈ। ਇਹ ਕਿਤਾਬ ਨਵਯੁਗ ਪ੍ਰਕਾਸ਼ਨ ਵੱਲੋਂ ਪ੍ਰਕਾਸ਼ਿਤ ਕੀਤੀ ਗਈ ਹੈ ਔਰ ਦੋ ਹਜ਼ਾਰ ਪੰਦਰਾਂ ਦਾ ਐਡੀਸ਼ਨ ਮੇਰੇ ਕੋਲ ਹੈ। ਕੁੱਲ ਕਿਤਾਬ ਦੇ ਇੱਕ ਸੌ ਤੇ ਸੱਤਰ ਪੰਨੇ ਆ, ਜਿਹਦੇ ਵਿੱਚ ਕਰੀਬ ਪੰਜੀ ਕਹਾਣੀਆਂ ਨੇ। ਕਿਤਾਬ ਲੇਖਕ ਨੇ ਸਮਰਪਿਤ ਕੀਤੀ ਹੈ ਉਸ ਮਨਮੋਹਣੀ ਕਲੀ ਨੂੰ ਜਿਸ ਦੀ ਖੁਸ਼ਬੂ ਮੇਰੇ ਹਿਰਦੇ ਵਿੱਚ ਹਮੇਸ਼ਾ ਸਮਾਈ ਰਹੇਗੀ। ਤੇ ਪ੍ਰਸ਼ੰਸਾ ਵਜੋਂ ਡਾਕਟਰ ਮੋਹਨ ਸਿੰਘ ਦੇ ਦੋ ਸ਼ਬਦ ਨੇ, ਭੂਮਿਕਾ ਵਣਜਾਰਾ ਸਾਹਿਬ ਦੇ ਵੱਲੋਂ ਹੈ ਤੇ ਉਹਦੇ ਬਾਅਦ ਪੱਚੀ ਕਹਾਣੀਆਂ ਨੇ ਔਰ ਪੱਚੀ ਕਹਾਣੀ ਤੋਂ ਬਾਅਦ ਅੰਤਿਕਾ ਦਿੱਤਾ ਹੋਇਆ ਹੈ। ਅੰਤਿਕਾ ਦੇ ਵਿੱਚ ਹਰ ਸੰਬੰਧਿਤ ਕਹਾਣੀ ਦੀ ਜਿਹੜੀ ਹੈ ਕੌਮਾਂਤਰੀ ਪੱਧਰ ਤੇ ਉਹਦੀ ਕੀ ਥਾਂ ਹੈਗੀ ਹੈ, ਉਹਦੇ ਬਾਰੇ ਵੀ ਸਾਨੂੰ ਬਹੁਤ ਵਿਸਥਾਰ ਸਹਿਤ ਜਾਣਕਾਰੀ ਮਿਲਦੀ ਹੈ। ਪਰ ਇਹ ਕਹਾਣੀਆਂ ਬਹੁਤ ਹੀ ਜ਼ਿਆਦਾ ਬਾਕਮਾਲ ਹੈਗੀਆਂ ਨੇ। ਖਾਸ ਤੌਰ ਤੇ ਜੇਕਰ ਸਾਡੇ ਘਰ ਵਿੱਚ ਛੋਟੇ ਛੋਟੇ ਬੱਚੇ ਨੇ, ਅਸੀਂ ਉਹਨਾਂ ਨੂੰ ਕਹਾਣੀਆਂ ਸੁਣਾਉਣੀਆਂ ਚਾਹੁੰਦੇ ਹਾਂ ਤਾਂ ਇਹ ਕਹਾਣੀਆਂ ਜਿੱਥੇ ਸਿੱਖਿਆਦਾਇਕ ਨੇ ਬੱਚਿਆਂ ਦੇ ਵਾਸਤੇ, ਵੱਡਿਆਂ ਦੇ ਵਾਸਤੇ ਵੀ ਇਹ ਕਹਾਣੀਆਂ ਓਨੀਆਂ ਹੀ ਸਿੱਖਿਆਦਾਇਕ ਹੈ। ਕਹਾਣੀਆਂ ਬਹੁਤ ਖੂਬਸੂਰਤ ਨੇ। ਕੁੱਲ ਮਿਲਾ ਕੇ ਇਹ ਕਿਤਾਬ ਵਾਕਈ ਪੜ੍ਹਨ ਯੋਗ ਹੈ। ਸੋ ਦੋਸਤੋ, ਇਹ ਸੀ ਪੰਜ ਪੜ੍ਹਨਯੋਗ ਪੰਜਾਬੀ ਦੀਆਂ ਕਹਾਣੀਆਂ ਦੀਆਂ ਕਿਤਾਬਾਂ ਦੇ ਬਾਰੇ ਸੰਖੇਪ ਜਾਣਕਾਰੀ। ਉਮੀਦ ਕਰਦਾ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਹੋਵੇਗੀ। ਮਿਲਦੇ ਹਾਂ ਅਗਲੀ ਸੀਰੀਜ਼ ਦੇ ਵਿੱਚ ਹੋਰ ਪੰਜ ਕਿਤਾਬਾਂ ਦੇ ਨਾਲ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਪਰ ਜਾਂਦੇ ਜਾਂਦੇ ਜੇ ਸਾਡਾ ਇਹ ਉਪਰਾਲਾ ਤੁਹਾਨੂੰ ਵਾਕਈ ਚੰਗਾ ਲੱਗਾ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ ਤੇ ਸਾਡਾ ਇਹ ਚੈਨਲ Majha worldwide subscribe ਕਰਦੇ ਜਾਣਾ। ਧੰਨਵਾਦ ਜੀ। ਸਤਿ ਸ੍ਰੀ ਅਕਾਲ।